ਜੇ ਮੈਂ ਜਾਣਦੀ ਸਿੱਧੂ ਨੇ ਮਰ ਜਾਣਾ, ਜੇ ਮੈਂ ਜਾਣਦੀ, ਜੇ ਮੈਂ ਜਾਣਦੀ ਸਿੱਧੂ ਨੇ ਮਰ ਜਾਣਾ ਤੇ ਇੱਕ ਦੀ ਥਾਂ ਦੋ ਜੰਮਦੀ। ਮੂਸਿਆ, ਮੂਸਿਆ, ਪਤਾ ਨਹੀਂ ਰੱਬ ਕਿਹੜੀ ਗੱਲੋਂ ਸਾਥੋਂ ਉਹ ਰੁੱਸਿਆ। ਹਾਏ ਪੰਜਾਬ ਦੇ ਲੋਕੋ, ਮੈਂ ਗੱਲ ਕਰਨ ਲੱਗਿਆ ਪੰਜਾਬੀ ਦੀ, ਸਿੱਧੂ ਮੂਸੇਵਾਲੇ ਦੀ। ਤੇ ਇੱਕ ਜਿਹੜਾ ਕਲਾਕਾਰ ਆ, ਕੋਈ ਸ਼ੋਅ ਦੇ ਵਿੱਚ ਸੀਗਾ, ਮੈਂ ਸ਼ੋਅ ਦਾ ਨਾਂ ਨਹੀਂ ਲੈਂਦਾ, ਜਿਹੜੇ ਸ਼ੋਅ ਦੇ ਵਿੱਚੋਂ ਪੰਜਾਬੀ ਨੂੰ ਕੱਢਿਆ ਗਿਆ, ਉਹ ਸ਼ੋਅ ਦਾ ਮੈਂ ਨਾਂ ਕਿਉਂ ਲਵਾਂ? ਮੈਂ ਗੱਲ ਕਰਨ ਲੱਗਿਆ Bob-b randhava, ਮਤਲਬ ਮੈਂ ਸਿੱਧੇ ਤੌਰ ਤੇ ਕਹਿ ਰਿਹਾ ਬੌਬੀ ਰੰਧਾਵਾ, ਜਿਹਨੇ ਕਿਸੇ ਸ਼ੋਅ ਦੇ ਵਿੱਚ ਪੰਜਾਬੀ ਦੀ ਗੱਲ ਕੀਤੀ, ਸਿੱਧੂ ਮੂਸੇਵਾਲੇ ਦੀ ਗੱਲ ਕੀਤੀ। ਜਿਹੜੇ ਸਿੱਧੂ ਮੂਸੇਵਾਲੇ ਦੇ ਨਾਲ ਗਾਣੇ ਕੱਢਦੇ ਰਹੇ, ਜਿਹੜੇ ਸਿੱਧੂ ਮੂਸੇ ਦੇ ਜਦੋਂ ਜਿਉਂਦੇ ਸੀ ਉਦੋਂ ਆ ਕੇ ਬਹਿੰਦੇ ਰਹੇ, ਤੇ ਉਹਨਾਂ ਦੀਆਂ ਲੱਤਾਂ 'ਚ ਦਮ ਨਹੀਂ ਪਿਆ ਕਿ ਉਹ ਕਹਿ ਦੇਣ ਕਿ ਅਸੀਂ ਮੂਸੇ ਵਾਸਤੇ ਇਨਸਾਫ ਭਾਲਦੇ ਹਾਂ, ਪਰ ਉਹ ਵਿਅਕਤੀ ਨੇ ਕਹਿਤਾ। ਫਿਰ ਮੈਂ ਨਾਲ ਇਹ ਵੀ ਕਹਿ ਦੇਵਾਂ ਕਿ ਜਿਹੜੇ ਬੰਦੇ ਉਹਦੇ ਚੰਗੇ ਸੱਜਣ ਆ, ਉਂਝ ਤੋਂ ਮੰਤਰੀਆਂ ਨਾਲ ਗਾਣੇ ਗਾਉਂਦੇ ਰਹੇ ਆ। ਗਾਣਾ ਕਿਹੜਾ? ਆਖੇ ਤਾਰੇ ਤਾਰੇ ਤਾਰੇ, ਕੰਮ ਹੋਇਆ ਫੋਨ ਮਾਰਦੀਂ ਮੇਰੇ ਯਾਰ ਮੰਤਰੀ ਸਾਰੇ। ਕੰਮ ਕੀ ਹੋਵੇ, ਪੰਜਾਬ ਦਾ ਬੇੜਾ ਗਰਕ ਹੋ ਗਿਆ। ਇਹ ਤਾਂ ਗੱਲ ਰਹਿ ਗਈ ਪਾਸੇ ਦੀ। ਮੈਂ ਪਹਿਲਾ ਨੰਬਰ ਤਾਂ ਗੱਲ ਹੁਣ ਇਹ ਕਰਨ ਲੱਗਿਆ ਕਿ ਜਿਹੜਾ ਉਹ Bob-b randhava ਸੀ, ਮੈਂ ਕਦੇ ਬਹੁਤੇ ਗਾਣੇ ਤਾਂ ਨਹੀਂ ਸੁਣਦਾ, ਪਰ ਜਦੋਂ ਮੈਂ ਵੇਖਿਆ ਕਿ ਉਹਨੂੰ ਸ਼ੋਅ ਦੇ ਵਿੱਚੋਂ ਹੀ ਕੱਢਤਾ, ਉਹਨੇ ਗੱਲ ਕੀਤੀ ਸਾਡੀ ਸਿੱਖੀ ਦੀ, ਉਹਨੇ ਗੱਲ ਕੀਤੀ ਸਾਡੇ ਸ਼ਹੀਦਾਂ ਦੀ, ਗੱਲ ਕੀਤੀ ਪੰਜਾਬੀ ਦੀ। ਪਰ ਮੈਂ ਹੁਣ ਇਹ ਗੱਲ ਕਰਨ ਲੱਗਿਆ ਕਿ ਉਹ ਜਿਹੜਾ Bob-b randhava ਸੀ, ਉਹਨੂੰ ਸ਼ੋਅ ਦੇ ਵਿੱਚੋਂ ਕੱਢਤਾ, ਤੇ ਕੀ ਕੱਢਣ ਦੇ ਨਾਲ ਪੰਜਾਬੀ ਖਤਮ ਹੋ ਜੂਗੀ? ਜਦੋਂ ਸਾਡੇ ਪੰਜਾਬ ਨੂੰ ਨਸ਼ੇੜੀ ਦੱਸਿਆ ਜਾਂਦਾ, ਉਹ ਗਾਣਿਆਂ ਤੇ ਤਾਂ ਕੋਈ ਰੋਕਥਾਮ ਨਹੀਂ ਲੱਗਦੀ। ਜਦੋਂ ਸਾਡੇ ਪੰਜਾਬ ਦਾ ਕੋਈ ਹੋਰ ਕੋਈ ਕਦੇ ਨਸ਼ਾ ਪ੍ਰਮੋਟ ਹੁੰਦਾ, ਕਦੇ ਜਾਂ ਇੱਥੇ ਸੱਸੀ ਪੁੰਨੂ ਵਰਗੇ ਮਸ਼ਹੂਰ ਗਾਣੇ ਜਦੋਂ ਗਾਉਂਦੇ ਆ, ਉਹਨਾਂ ਤੇ ਤਾਂ ਕੋਈ ਰੋਕਥਾਮ ਨਹੀਂ ਲੱਗਦੀ। ਜਦੋਂ ਗੱਲ ਹੋਈ ਆ ਪੰਜਾਬੀ ਦੀ, ਉਦੋਂ ਸਾਡੇ ਕਿਉਂ ਜਿਹੜਾ ਕਹਿ ਲਓ ਕਲਾਕਾਰਾਂ ਨੂੰ ਪਿੱਛੇ ਸਿੱਟਿਆ ਜਾਂਦਾ? ਸਾਡੇ ਪੰਜਾਬੀਆਂ ਨੂੰ ਪੰਜਾਬ ਦੇ ਵਿੱਚੋਂ ਕੱਢਿਆ ਜਾ ਰਿਹਾ ਹੌਲੀ ਹੌਲੀ। ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ 'ਚ ਨੌਕਰੀ ਨਹੀਂ ਮਿਲੀ ਜਾਂਦੀ। ਰਾਜਸਥਾਨ, ਹਰਿਆਣਾ ਤੋਂ ਆ ਕੇ ਇੱਥੇ ਨੌਕਰੀਆਂ ਕਰੀ ਜਾਂਦੇ ਆ। ਇਹ ਕਾਹਤੋਂ ਕਰੀ ਜਾਂਦੇ ਆ? ਵੀ ਆਪੇ ਹੀ ਇਹਨਾਂ ਦੇ ਜਦੋਂ ਅਫਸਰ ਨਾ ਹੋਏ ਤੇ ਉਹ ਪੰਜਾਬ ਦੀ ਗੱਲ ਕੀ ਕਰਨਗੇ? ਸਾਡੇ ਜਿਹੜੇ ਰਾਜ ਸਭਾ ਦੇ ਮੈਂਬਰ ਸਾਡੇ ਪੰਜਾਬ ਦੇ ਨਾਂ ਲਾ ਕੇ ਦਿੱਲੀ ਦੇ ਲਾਏ ਜਾ ਰਹੇ ਆ, ਸਾਡੀਆਂ ਇਹ ਵੀ ਪੋਸਟਾਂ ਖਤਮ ਹੋ ਰਹੀਆਂ। ਕੀ ਅਸੀਂ ਗਾਣਿਆਂ ਦੇ ਵਿੱਚ ਗਾ ਵੀ ਨਹੀਂ ਸਕਦੇ। ਕੀ اوہ جیہڑا ਰੰਧਾਵਾ ਸੀ, Bob-b randhava, ਮੈਨੂੰ ਦੱਸੋ ਵੀ ਉਹਨੇ ਮਾੜਾ ਕੀ ਗਾਤਾ? ਕਿ ਆਪਣੇ ਦੀਪ, ਜਿਹੜਾ ਕਹਿ ਲਓ ਬਾਬਾ ਦੀਪ ਸਿੰਘ ਜੀ ਦੀ ਗੱਲ ਕੀਤੀ ਗਈ ਆ, ਜਿਹੜਾ ਕਹਿ ਲਓ ਹੱਥਾਂ ਤੇ ਸੀਸ ਚੱਕ ਕੇ ਜੰਗਾਂ ਜਿੱਤੀਆਂ ਗਈਆਂ, ਉਹ ਝੂਠ ਆ ਕੋਈ? ਉਹ ਮਾੜੀ ਗੱਲ ਕੀਤੀ ਆ? ਸਿੱਧੂ ਮੂਸੇਵਾਲੇ ਨੂੰ ਇਨਸਾਫ ਨਹੀਂ ਮਿਲਿਆ, ਕੀ ਇਹ ਝੂਠ ਆ? ਇੱਕ ਜਿਹੜਾ ਕਹਿ ਲਓ ਅਮਰੀਕਾ ਦਾ ਜਿਹੜਾ ਕੋਈ, ਮੈਂ ਮਾਫੀ ਚਾਹੁੰਦਾ, ਜਿਹੜਾ ਉਹਨੇ ਨਾਂ ਵੀ ਲਿਆ ਸੀਗਾ ਕਿ ਉਹਨੇ ਜਿਹੜਾ ਕਹਿ ਲਓ ਪੱਗ ਦੀਆਂ ਫੋਟੋ ਔਰ ਸਾਡਾ ਜਿਹੜਾ ਪੰਜਾਬ ਦਾ ਨਾਮ ਰੋਸ਼ਨ ਕੀਤਾ, ਸਭ ਤੋਂ ਜ਼ਿਆਦਾ ਆਪਦੇ ਮੂਸੇ ਪਿੰਡ ਦਾ ਉਹਨੇ ਨਾਮ ਮਸ਼ਹੂਰ ਕੀਤਾ। ਸਾਡੀ ਜਿਹੜੀ ਪੰਜਾਬ ਆ, ਸਾਡਾ ਜਿਹੜਾ ਪੰਜਾਬ ਆਲ ਵਰਲਡ ਦੇ ਵਿੱਚ ਅੱਗੇ ਆਇਆ, ਕੀ ਇਹ ਕੋਈ ਗਲਤ ਹੋ ਗਿਆ? ਸਾਡੇ ਪੰਜਾਬ ਦੇ ਵਿੱਚੋਂ ਕੀ ਕੀ ਖਤਮ ਕਰੋਗੇ? ਸਾਡੇ ਪੰਜਾਬ ਦੇ ਵਿੱਚੋਂ ਪੰਜਾਬੀ ਸੱਤ ਸਮੁੰਦਰੋਂ ਪਾਰ ਜਾਈ ਜਾਂਦੇ ਆ। ਸਾਡੇ ਹੀ ਪੰਜਾਬ ਦੇ ਵਿੱਚ, ਮੈਂ ਪਹਿਲਾਂ ਦੱਸਤਾ ਵੀ ਅਫਸਰ ਨਹੀਂ ਰੱਖੇ ਜਾ ਰਹੇ। ਇਹਦੇ ਵਿੱਚ ਗਲਤੀ ਸਾਡੇ ਮੰਤਰੀਆਂ ਦੀ ਆ, ਸਾਡੇ ਲੋਕਾਂ ਦੀ ਗਲਤੀ ਆ। ਉਹ ਸਾਡੇ ਗਾਣਿਆਂ ਨੂੰ ਪਸੰਦ ਨਹੀਂ ਕਰਦੇ, ਸਾਡੇ ਸਿੱਖਾਂ ਨੂੰ ਪਸੰਦ ਨਹੀਂ ਕਰਦੇ, ਸਾਡੇ ਸ਼ਹੀਦਾਂ ਨੂੰ ਪਸੰਦ ਨਹੀਂ ਕਰਦੇ। ਉਹਨਾਂ ਨੂੰ ਸ਼ੋਆਂ ਦੇ ਵਿੱਚੋਂ ਕੱਢਿਆ ਜਾ ਜਾ ਕੇ ਪਰੇ ਮਾਰਦੇ ਆ। ਸਾਡੀਆਂ ਪੰਜਾਬੀਆਂ ਦੀਆਂ ਗੱਲਾਂ ਨਹੀਂ ਕਰਦੇ, ਉਹਨਾਂ ਨੂੰ ਸਾਡੀਆਂ ਗੱਲਾਂ ਸੁਣਨੀਆਂ ਪਸੰਦ ਵੀ ਨਹੀਂ। ਉਹ ਜਦੋਂ ਕੋਈ ਤੁਹਾਡੇ ਪੰਜਾਬ ਦੇ ਵਿੱਚ ਆਉਂਦਾ, ਤੁਸੀਂ ਜਿਹਦੇ ਕਿਹਦੇ ਸਿਰ ਤੇ ਪੱਗ ਰੱਖ ਦਿੰਦੇ ਆ, ਜਿਹਦੇ ਕਿਹਦੇ ਸਿਰ ਤੇ ਪੱਗ ਰੱਖ ਦਿੰਦੇ ਆ। ਇਹ ਪੱਗਾਂ ਵਾਸਤੇ ਸਾਡੇ ਸ਼ਹੀਦਾਂ ਨੇ ਜੰਗਾਂ ਲੜੀਆਂ, ਇਹ ਚੀਜ਼ਾਂ ਭੁੱਲਿਆ ਨਾ ਕਰੋ। ਮੈਂ ਬਹੁਤੇ ਦਿਨਾਂ ਦਾ ਕਹਿਣ ਨੂੰ ਫਿਰਦਾ ਸੀਗਾ, ਤੁਸੀਂ ਸਾਡੇ ਆ ਸਿੱਖੋ ਭਰਾਵੋ, ਤੁਸੀਂ ਸਾਡੇ ਆ, ਆਪਣਾ ਪੰਜਾਬ ਆ ਇਹ, ਪਰ ਪੰਜਾਬ ਦੀ ਗੱਲ ਸੁਣਨਾ ਨਹੀਂ ਚਾਹੁੰਦੇ ਜਿਹੜੇ ਸ਼ੋਆਂ ਚੋਂ ਪਟਕਾ ਕੇ ਮਾਰਦੇ ਆ। ਸਾਡੇ ਕਿੰਨੇ ਕਾਰੀ ਪੰਜਾਬੀਆਂ ਨੂੰ ਇਹ ਕੀ ਕਹਿਣਗੇ? ਜਦੋਂ ਕੋਈ ਪੰਜਾਬੀ ਚ ਗਾਣਾ ਗਾਉਂਦਾ, ਉਹ ਤਾਂ ਕਹਿ ਦੇਣਗੇ ਦੇਸ਼ ਦਰੋਹੀ ਆ, ਤੇ ਜਿਹੜਾ ਕੋਈ ਹਿੰਦੂ ਰਾਸ਼ਟਰ ਦੀ ਗੱਲ ਕਰਦਾ, ਉਹਨੂੰ ਇਹ ਕਹਿਣਗੇ ਚੰਗਾ, ਇਹ ਦੇਸ਼ ਵਾਸਤੇ ਚੰਗਾ। ਮੈਂ ਕੋਈ ਇੱਥੇ ਕਿਸੇ ਵੀ ਚੀਜ਼ ਦਾ ਪ੍ਰਚਾਰ ਨਹੀਂ ਕਰ ਰਿਹਾ, ਨਾ ਮੈਂ ਖਾਲਿਸਤਾਨ ਨੂੰ ਪ੍ਰਮੋਟ ਕਰ ਰਿਹਾ ਔਰ ਨਾ ਮੈਂ ਖਾਲਿਸਤਾਨ ਦੇ ਹੱਕ 'ਚ ਆਂ, ਨਾ ਮੈਂ ਹਿੰਦੂ ਰਾਸ਼ਟਰ ਦੇ ਹੱਕ ਵਿੱਚ ਆਂ। ਪਰ ਮੇਨ ਗੱਲ ਸਾਡੇ ਪੰਜਾਬੀ, ਉਹ ਮੁੰਡੇ ਨੇ ਗਾਇਆ ਕੀ ਆ? ਉਹਨੇ ਗਾਇਆ ਸਿੱਧੂ ਮੂਸੇਵਾਲੇ ਦਾ ਜਿਹੜਾ ਟੱਪਾ ਗਾਇਆ, ਮੈਂ ਤੁਹਾਨੂੰ ਪਹਿਲਾਂ ਹੀ ਸੁਣਾਤਾ। ਮੈਂ ਫਿਰ ਤੋਂ ਕਹਿਣਾ, ਸਾਰੇ ਪੰਜਾਬ ਦੇ ਲੋਕਾਂ ਨੂੰ ਕਹਿਣਾ ਕਿ ਸਾਡੇ ਪੰਜਾਬ ਦੇ ਵਿੱਚ ਸਾਡਾ ਰਾਜ ਨਹੀਂ ਆ ਰਿਹਾ। ਮਤਲਬ ਸਾਡਾ ਰਾਜ ਕੀ ਆ ਕਿ ਜਿਹੜੇ ਸੱਤ ਸਮੁੰਦਰੋਂ ਪਾਰ ਜਾ ਰਹੇ ਆ। ਮੈਂ ਕੋਈ ਰਾਜ ਨਹੀਂ, ਇਹ ਨਹੀਂ ਕਹਿੰਦਾ ਵੀ ਸਾਡੀ ਵੱਖਰੀ ਸਟੇਟ ਬਣਾਓ, ਸਾਨੂੰ ਦੇਸ਼ 'ਚ ਹੀ ਰੱਖੋ, ਪਰ ਯਾਰ ਸਾਡਾ ਜਿਵੇਂ ਕਹਿ ਲਓ ਕੋਈ ਮਰਾਠੀ, ਜਿਵੇਂ ਗੁਜਰਾਤੀ, ਉਹਨਾਂ ਦਾ ਅਲੱਗ, ਜਿਵੇਂ ਯਾਰ ਉਹਨਾਂ ਦਾ ਬਾਣਾ ਆਪਦਾ, ਸਾਡਾ ਬਾਣਾ ਆਪਦਾ। ਕੀ ਅਸੀਂ ਕੋਈ ਝੂਠ ਤਾਂ ਗਾਉਂਦੇ ਨਹੀਂ, ਅਸੀਂ ਕੋਈ ਝੂਠ ਦਾ ਪ੍ਰਚਾਰ ਤਾਂ ਕੀਤਾ ਨਹੀਂ ਉਹ ਨੌਜਵਾਨ ਨੇ। ਪਰ ਕੀ ਚੱਕਰ ਕੀ ਹੋ ਗਿਆ? ਮੈਂ ਪੰਜਾਬੀਓ ਤੁਹਾਨੂੰ ਕਹਿਣਾ, ਚਾਹੇ ਕੋਈ ਮੰਤਰੀ ਆ ਜੇ, ਚਾਹੇ ਕੋਈ ਕਲਾਕਾਰ ਆ ਜੇ, ਤੁਸੀਂ ਉਹਦੇ ਸਿਰ ਤੇ ਪੱਗਾਂ ਰੱਖਣੋਂ ਹਟ ਜਾਓ। ਇਹਨਾਂ ਪੱਗਾਂ ਪਿੱਛੇ ਇਹ ਸਾਨੂੰ ਸ਼ਹੀਦ, ਆਪਦੇ ਪਰਿਵਾਰ ਸ਼ਹੀਦ ਕਰਾ ਕੇ ਸਾਡੇ ਯੋਧੇ ਸਾਥੋਂ ਖੋਹੇ ਗਏ ਆ ਇਹਨਾਂ ਪੱਗਾਂ ਪਿੱਛੇ।
تے آپاں جیہدے کیہدے سر تے رکھ دیندے آں۔ ساڈا جیہڑا کوئی یودھا ہوندا، جیہڑا ساڈے یودھے سی، ساڈے جیہڑے شہید آ، اوہناں نے قربانیاں پریواراں دیاں دے تیاں، آپدیاں قربانیاں دے تیاں ایہہ پگ نوں بچاؤن واسطے۔ تے اک جیہڑا کوئی کلاکار آؤندا، جیہڑا 10 سکنٹاں توں، 20 سکنٹاں توں ودھ پگ نہیں سر تے رکھدا، آپاں چک کے اوہدے سر تے رکھ دیندے آں۔ میری ہتھ بنھ کے بینتی آ کہ اج توں بعد پگ نہ رکھو۔ جیہو جیہی تہانوں اوہ لوئی بھیٹ کردے، اوہو جیہی کرو۔ کدے آپاں کسے نوں ہرمندر صاحب گفٹ کر دیندے آں، نہیں کرنا۔ ساڈا پنجاب دی کوئی چیز گفٹ نہیں کرنی۔ جے گل کریے پگ دی، ساڈے جیہڑے کہہ لو ارکھے پرکھیاں نے شہیدیاں دتیاں ایہناں پگاں واسطے، اسیں نہیں کسے منتری دے سر تے پگ رکھنی۔ ایہہ نوٹ کرو گل۔ کی اسیں پنجابی دی گل نہیں کر سکدے؟ پنجابی کوئی ماڑی چیز آ؟ ساڈی یار بولی آ۔ جدوں اسیں پنجابیاں ਦੇ گھرے جنم لیا، ساڈا جیہڑا پنجاب دا رتبہ سارے جیہڑا کہہ لو ورلڈ دے وچ پنجابی پنجابی کہیا جاندا، تے تسیں ساڈیاں سانوں گلاں نہیں گاؤن دیندے۔ سدھو موسے والے نوں انصاف نہیں ملیا تے کوئی جھوٹھ اے ایہدے وچ؟ جے اوہناں نوں ملیا انصاف، تسیں دس دیو۔ اوہدا ماں پیو مردا پھردا، جیوندا پھردا، جیہڑا اوہ جیوندا نہیں گا، اوہ بھڑکدی آتما ہوئی پھردی آ۔ جدوں اوہناں دا پت کلا کلا سی اوہناں کول، جے تاں کوئی دو پت ہوندے جاں دو اوہ بھین بھائی ہوندے، تاں جیہڑا پیار سی اوہ دوجے، اوہناں نوں آہ جیہڑا محل پایا، اوہ وڈھ وڈھ کھاندا۔ ایتھے جیہڑے لوک آ، میں اوہدے بھوگ دے وچ کہندا سی کہ میں کہیا، موسے وال دیے ماویں، ایہہ ماں میریے، تیرے پت نوں انصاف نہیں ملنا۔ ایتھے سب مدعے بناؤن والے آ، ہور ککھ وی نہیں گا۔ میں صرف اینی گل کرن لگیا کہ اوہنے کجھ غلط نہیں کیتا۔ میں اک سنساردیپ جیہڑا ویر پترکار آ، اوہدی انٹرویو سنی تے میں کہیا کمال دی گل ہو گئی یار، اسیں پنجابی دی گل وی نہیں کر سکدے، کہ اسیں کجھ گا وی نہیں سکدے پنجابی دا، تسیں سب کجھ گاؤندے آ۔ میں کسے وی دھرم دے خلاف نہیں، کسے وی ذات دے خلاف نہیں، مینوں سارے اکو جیہے آ، چاہے اوہ ہندو، مسلم، سکھ، عیسائی، سارے بھائی بھائی۔ ایہناں قوماں دے وچ، ایہناں دھرماں دے وچ، ساریاں دے وچ غریب لوک بیٹھے آ، بہت غریب بیٹھے آ۔ میں اوہناں غریباں دی گل ہی کیتی آ، کدے میں ذات دھرم دی گل نہیں کیتی گی۔ پر میری بینتی آ کہ اسیں پنجابی دی گل نہیں کر سکدے۔ ہن میری پنجاب دے لوکاں نوں اپیل آ، بینتی آ میری ہتھ بنھ کے کہ میرے پہلاں منتریاں نوں بینتی آ، کرپا کر کے ودھان سبھا دے وچ مدعا اک پیش، آپدا جیہڑا کہہ لو اپنا جیہڑا متا پیش کراؤ کہ پہلاں پنجاب دے نوجواناں نوں، پنجاب دیاں دھیاں بھیناں نوں نوکری ملوگی۔ اوس توں بعد جیکر 1000 پوسٹ آئی آ، 1000 پوسٹ دے وچوں اسیں 980 پوسٹاں پنجابیاں نوں دینیاں تے 20 پوسٹاں دوجیاں سٹیٹ نوں۔ پہلی گل تاں پہلاں سارے پنجاب دے لوکاں نوں روزگار دیو۔ سانوں دوجیاں سٹیٹاں چ کھنگھن نہیں دیندے تے تسیں پتا نہیں کی کجھ کردے پھردے آ۔
ਵਾਕਈ ਗੱਲ ਯਾਦ ਆਉਂਦੀ ਆ ਕਿ ਕਦੇ ਵਾਸਤੇ ਉਹ ਲੋਹੇ ਦੇ ਕੁਹਾੜੇ ਦੇ ਵਿੱਚ ਕੋਈ ਤਾਕਤ ਨਹੀਂ ਗੀ ਕਿ ਆਹ ਦਰਖਤ ਨੂੰ ਵੱਢ ਸਕੇ। ਉਹਨੂੰ ਵੱਢਦਾ ਦਸਤਾ ਵੱਢਦਾ, ਦਸਤਾ ਉਸ ਲੱਕੜ ਦਾ। ਮੇਰੀ ਇਹ ਮੰਤਰੀਆਂ ਨੂੰ ਬੇਨਤੀ ਆ, ਸਾਰੇ ਮੰਤਰੀਆਂ ਨੂੰ, ਪੰਜਾਬ ਦਿਆਂ ਨੂੰ, ਕਿ ਭਾਈ ਨੋਟ ਕਰ ਲਓ, ਮੈਂ ਆਏ ਵਾਰ ਇੱਕ ਗੱਲ ਕਹਿਣਾ ਹੁੰਨਾ ਕਿ ਕੜਛੀ ਤੇ ਪਤੀਲੀ, ਪੰਜਾਬ ਪਤੀਲੀ ਬਣਿਆ, ਤੁਸੀਂ ਬਣ ਗਏ ਕੜਛੀ। ਥੋਥੋਂ ਹੌਲੀ ਹੌਲੀ ਪੰਜਾਬ ਖਾਲੀ ਕਰਾ ਰਹੇ ਆ। ਕਹਿਣ ਤੋਂ ਭਾਵ ਪਤੀਲੀ ਖਾਲੀ ਹੋ ਰਹੀ ਆ, ਪਰ ਜਿਸ ਦਿਨ ਇਹ ਪਤੀਲੀ ਖਾਲੀ ਹੋ ਗਈ, ਨੋਟ ਕਰੋ, ਜਿਸ ਦਿਨ ਇਹ ਪਤੀਲੀ ਖਾਲੀ ਹੋ ਗਈ, ਉਸ ਤੋਂ ਬਾਅਦ ਯਾਦ ਰੱਖ ਲਓ ਕਿ ਕੜਛੀ ਦਾ ਕੰਮ ਵੀ ਕੋਈ ਨਹੀਂ ਰਹਿੰਦਾ। ਤੇ ਜਿਹੜੀ ਕੜਛੀ ਆ, ਉਹ ਵੀ ਪਤੀਲੀ ਦੇ ਕੋਲ ਮਾਂਜ ਕੇ ਰੱਖਣ ਵਾਸਤੇ ਰੱਖੀ ਜਾਂਦੀ ਆ, ਹੋਰ ਕੋਈ ਕੰਮ ਨਹੀਂ ਹੁੰਦਾ ਉਹਦਾ ਕੜਛੀ ਦਾ ਵੀ ਉਦੋਂ ਬਾਅਦ। ਤੇ ਜਿਹੜੇ ਪਿੰਡਾਂ ਨੂੰ ਖਾਲੀ ਕਰ ਰਹੇ ਆ, ਤੇ ਉਹਦੇ ਵਿੱਚ ਇੱਕ ਚਮਚਾ ਹੁੰਦਾ ਕਿ ਸਾਡੀ ਫਲਾਨੀ ਪਾਰਟੀ ਆ, ਸਾਡੀ ਫਲਾਨੀ ਪਾਰਟੀ ਆ। ਤੁਹਾਨੂੰ ਵੀ ਦੱਸ ਦੇਵਾਂ ਕਿ ਅੱਜ ਕੱਲ੍ਹ ਤਾਂ ਚਮਚੇ ਪਲਾਸਟਿਕ ਦੇ ਆਉਂਦੇ ਆ। ਤੇ ਇਹ ਯਾਦ ਰੱਖ ਲਓ, ਜਦੋਂ ਪੁਰਾਣੇ ਸੀ, ਯਾਦ ਰੱਖ ਲਓ ਗੱਲ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਜਦੋਂ ਇੱਕ ਅੱਜ ਚਮਚਾ ਭਾਂਡਿਆਂ ਤੋਂ ਗੱਲ ਯਾਦ ਆ ਰਹੀ ਹੈ, ਕਿਸੇ ਦੀ ਕੀਤੀ ਹੋਈ ਹੈ ਗੱਲ, ਕਿ ਜਦੋਂ ਪੁਰਾਣੇ ਸਮੇਂ ਸੀ, ਪੁਰਾਣੇ ਬਜ਼ੁਰਗ ਸੀ, ਉਦੋਂ ਪਿੱਤਲ ਦੇ ਭਾਂਡੇ ਹੁੰਦੇ ਸੀ, ਮਾਂਜ ਕੇ ਰੱਖਦੇ ਸੀ, ਸਾਂਭ ਕੇ ਰੱਖਦੇ ਸੀਗੇ ਕਿ ਉਹ ਵਰਤੇ ਵੀ ਜਾਂਦੇ ਸੀਗੇ ਭਾਂਡੇ, ਤੇ ਉਹਨਾਂ ਨੂੰ ਚੰਗੀ ਤਰ੍ਹਾਂ ਮਾਂਜਦੇ ਵੀ ਸੀ। ਉਹ ਸੀ ਸਾਡੇ ਮੰਤਰੀ, ਸਾਡੇ ਭੈਣ ਭਾਈ, ਉਦੋਂ ਸਾਡੀ ਗੱਲ ਕਰਦੇ ਸੀ। ਫਿਰ ਥੋੜ੍ਹਾ ਜਿਹਾ ਸਮਾਂ ਗਾਂਹ ਲੰਘਿਆ ਤਾਂ ਭਾਂਡੇ ਆ ਗਏ ਕੱਚ ਦੇ। ਉਹ ਕੱਚ ਦੇ ਭਾਂਡੇ ਆਏ ਤਾਂ ਉਹਨਾਂ ਨੂੰ ਕਹਿ ਲਓ ਮਾਂਜ ਕੇ, ਜਿਹੜਾ ਕਹਿ ਲਓ ਮਾਂਜ ਤਾਂ ਸਕਦੇ ਨਹੀਂ ਸੀ, ਕੱਲਾ ਧੋ ਕੇ ਰੱਖਦੇ ਨੇ ਕਿ ਉਹਨਾਂ ਨੂੰ ਸਾਂਭ ਕੇ ਰੱਖਣਾ, ਇਹ ਟੁੱਟ ਨਾ ਜਾਣ। ਉਸੇ ਤਰ੍ਹਾਂ ਸਾਡੇ ਪੰਜਾਬੀਆਂ ਦਾ ਸੁਭਾਅ ਬਣ ਗਿਆ ਕੱਚੇ ਭਾਂਡਿਆਂ ਦਾ ਕਿ ਇਹ ਸਾਂਭ ਕੇ ਰੱਖਣ ਵਾਲੇ ਰਹਿ ਗਏ ਆ ਤੇ ਹੁਣ ਇਹਨਾਂ ਤੋਂ ਕੰਮ ਕੋਈ ਨਹੀਂ ਲੈ ਸਕਦੇ, ਬਸ ਵਰਤੋ ਤੇ ਬੋਝ ਕੇ ਰੱਖੋ। ਫਿਰ ਹੁਣ ਕੰਮ ਆ ਗਿਆ, ਹੁਣ ਤਾਂ ਜਿਵੇਂ ਜਿਵੇਂ ਤੁਰੇ ਜਾਂਦੇ ਆ, ਉਵੇਂ ਉਵੇਂ ਖਾ ਖਾ ਸਿੱਟੀ ਜਾਂਦੇ ਆ। ਹੁਣ ਡਿਸਪੋਜ਼ਲ ਦਾ ਕੰਮ ਚੱਲ ਪਿਆ। ਯਾਦ ਰੱਖ ਲਓ, ਇਹਦਾ ਘਾਟਾ ਪੰਜਾਬ ਨੂੰ ਆ, ਹੋਰ ਕਿਸੇ ਨੂੰ ਨਹੀਂ। ਮੈਂ ਨਾ ਤਾਂ ਮੈਂ ਪਹਿਲਾਂ ਵੀ ਕਹਿਤਾ ਸ਼ੁਰੂ ਦੇ ਵਿੱਚ, ਮੇਰਾ ਕੋਈ ਮੁੱਦਾ ਬਣਾਵੇ, ਨਾ ਮੈਂ ਖਾਲਿਸਤਾਨ ਦੀ ਸਪੋਰਟ ਕਰਦਾ, ਨਾ ਮੈਂ ਹਿੰਦੂ ਰਾਸ਼ਟਰ ਦੀ ਸਪੋਰਟ ਕਰਦਾ। ਮੈਂ ਇਸ ਦੇਸ਼ ਦਾ, ਪਰ ਉਦੋਂ ਪਹਿਲਾਂ ਮੈਂ ਪੰਜਾਬ ਦੇ ਵਿੱਚ ਜਨਮ ਲਿਆ। ਸਾਡਾ ਇਹ ਪੰਜਾਬ ਆ। ਜਿਹੜੀਆਂ ਚੀਜ਼ਾਂ ਸਾਡੇ ਪੰਜਾਬੀਆਂ, ਜਿਹੜਾ ਸਾਡਾ ਪੰਜਾਬ ਬਚਾਉਣ ਵਾਸਤੇ ਸਾਡੇ ਯੋਧੇ ਹੋਏ ਆ, ਅਸੀਂ ਉਹਨਾਂ ਦਾ ਨਾਮ ਨਹੀਂ ਲੈ ਸਕਦੇ। ਕਿਉਂ ਤੁਹਾਨੂੰ ਗਾਣੇ ਚੁੱਭਦੇ ਆ? ਕਦੇ ਬਲਵਿੰਦਰ ਜਟਾਣੇ ਵਰਗੇ ਚੁੱਭਦੇ ਆ, ਕਦੇ ਹੋਰ ਚੁੱਭਦੇ ਆ। ਪਰ ਮੇਰੀ ਇੰਨੀ ਕੁ ਬੇਨਤੀ ਆ ਕਿ ਤੁਸੀਂ ਜਿਹਦਾ, ਅਸੀਂ ਕਿਸੇ ਨੂੰ ਕੁਛ ਨਹੀਂ ਆਂਹਦੇ। ਮੈਂ ਇੱਥੇ ਗੱਲ ਕਹਿ ਰਿਹਾ, BJP ਸਰਕਾਰ ਆਈ, ਇਹਨਾਂ ਨੇ ਵੱਡੇ ਵੱਡੇ ਬੁੱਤ ਬਣਾਏ, ਅਸੀਂ ਵਿਰੋਧ ਨਹੀਂ ਕੀਤਾ। ਅਸੀਂ ਆਖਿਆ ਕੋਈ ਗੱਲ ਨਹੀਂ, ਉਹਨਾਂ ਨੂੰ ਜੋ ਚੰਗਾ ਲੱਗਿਆ ਕੀਤਾ। ਭਾਵੇਂ ਸਾਡੇ ਦੇਸ਼ ਦੇ ਵਿੱਚ ਫੁੱਲ ਗਰੀਬੀ ਆ, ਉਹ ਗੱਲ ਨਹੀਂ। ਅਸੀਂ ਕੁਛ ਨਹੀਂ, ਮੈਂ ਨਹੀਂ ਕਹਿ ਰਿਹਾ ਕਿਸੇ ਦੀ ਵੀ ਮੂਰਤੀ ਤੇ, ਪਰ ਯਾਰ ਤੁਸੀਂ ਤਾਂ ਮੂਰਤੀਆਂ ਬਣਵਾ ਲੈਂਦੇ ਜਿਹਦੀਆਂ ਚਾਹੋ, ਅਸੀਂ ਯਾਰ ਗਾ ਵੀ ਨਹੀਂ ਸਕਦੇ। ਗੱਲ ਸਾਡੀ ਇੱਥੇ ਆ। ਤੇ ਜੇਕਰ ਪੰਜਾਬ ਦੇ ਲੋਕੋ ਮੈਂ ਕੁਝ ਵੱਧ ਘੱਟ ਬੋਲਿਆ ਹੋਵੇ, ਉਹਦੇ ਵਾਸਤੇ ਮਾਫੀ ਚਾਹੁੰਨਾ। ਇੱਥੋਂ ਪਤਾ ਲੱਗਦਾ ਉਹ ਜਿਹੜਾ ਕਲਾਕਾਰ ਆ Bob-b randhava, ਉਹਨੂੰ ਤੁਸੀਂ ਸ਼ੋਅ ਦੇ ਵਿੱਚੋਂ ਤਾਂ ਕੱਢਤਾ ਕਿ ਉਹਨੇ ਪੰਜਾਬੀ ਦੇ ਵਿੱਚ ਗਾ ਤੇ ਆ, ਸਿੱਧੂ ਮੂਸੇਵਾਲੇ ਨੂੰ ਇਨਸਾਫ ਨਹੀਂ ਮਿਲਿਆ, ਆਪਣੇ ਬਾਬਾ ਦੀਪ ਸਿੰਘ ਜੀ ਬਾਰੇ ਦੱਸਿਆ, ਉਹਨੇ ਹੋਰ ਪੰਜਾਬੀ ਦੀ ਗੱਲ ਕੀਤੀ ਆ, ਪਰ ਐਸ ਟਾਈਮ ਪੰਜਾਬੀਆਂ ਦੇ ਦਿਲ ਤੇ ਚੜ੍ਹ ਗਿਆ ਉਹ, ਯਾਦ ਰੱਖ ਲਓ। ਹੁਣ ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਜਿੰਨੇ ਸ਼ੋਅ ਤੁਸੀਂ ਦੂਜੇ ਕਲਾਕਾਰਾਂ ਨੂੰ ਦਿੰਦੇ ਆ, ਜਿੱਦਾਂ ਤੁਸੀਂ ਮਾਨ ਸਨਮਾਨ, ਕਦੇ ਆ ਉਹ ਦੂਜੀ ਆ ਗਈ, ਕੰਗਣਾ ਆ ਗਈ, ਚਲੋ ਜੀ, ਕਦੇ ਉਹਦਾ ਸਤਿਕਾਰ ਕੀਤਾ। ਜਿਹੜਾ ਐਸ ਟਾਈਮ ਆਪਾਂ ਕੋਈ ਵੀ ਕਿਸੇ ਵੀ ਸਟੇਟ ਤੋਂ ਕੋਈ ਕਲਾਕਾਰ ਆਉਂਦਾ, ਕੋਈ ਮੰਤਰੀ ਆਉਂਦਾ, ਕਿਰਪਾ ਕਰਕੇ ਉਹਦੇ ਸਿਰ ਤੇ ਪੱਗ ਨਾ ਰੱਖੋ ਜੇ। ਇਹ ਪੱਗ ਪਿੱਛੇ ਬਹੁਤ ਘਰ ਕੁਰਬਾਨ ਹੋਏ ਆ ਤੇ ਆਪਾਂ ਜਿਹਦੇ ਕਿਹਦੇ ਸਿਰ ਤੇ ਪੱਗ ਰੱਖ ਦਿੰਦੇ ਆ, ਉਹ 10 ਸਕਿੰਟਾਂ, 20 ਸਕਿੰਟਾਂ ਤੋਂ ਵੱਧ ਰੱਖਦਾ ਨਹੀਂਗਾ। ਹੁਣ ਇੰਨੀ ਕੁ ਮੇਰੀ ਬੇਨਤੀ ਆ ਤੇ ਕੋਈ ਮੇਰਾ ਸਿੱਖ ਵੀਰ ਮੇਰੇ ਤੇ ਗੁੱਸਾ ਕਰੇ, ਗੁੱਸਾ ਨਾ ਕਰੀਂ, ਤੇਰਾ ਛੋਟਾ ਭਰਾ ਮੈਂ। ਗੁੱਸਾ ਨਾ ਕਰੋ ਜੇ, ਜਿਹੜੀ ਗੱਲ ਮੇਰੀ ਗਲਤ ਲੱਗਦੀ ਆ ਮੈਨੂੰ ਫੋਨ ਕਰਕੇ ਦੱਸ ਦਿਓ ਜੇ। ਜਿੱਦਣ ਦਾ ਕੋਈ ਕੰਮ ਨਹੀਂ ਵੀ ਕਾਕਾ ਤੇਰੀ ਆਹ ਗੱਲ ਗਲਤ ਆ, ਮੈਂ ਉਹ ਗੱਲ ਨੂੰ ਮੰਨੂਗਾ, ਪਰ ਜਿਹੜੀ ਗੱਲ ਮੈਂ ਕਹੀ ਆ, ਮੈਨੂੰ ਨਹੀਂ ਲੱਗਦਾ ਮੈਂ ਕੋਈ ਗਲਤ ਕਹੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬੀਆਂ ਨੂੰ ਬੇਨਤੀ ਕਰਦਾ, ਕਾਕਾ ਆਪਦਾ ਪੰਜਾਬ ਸਾਂਭੋ, ਯਾਦ ਰੱਖੋ ਗੱਲ ਇਹ। ਜੇ ਤੁਹਾਨੂੰ ਕੋਈ ਨੌਕਰੀ ਨਹੀਂ ਦਿੰਦਾ, ਕੁਰਸੀਆਂ ਨੂੰ ਹੱਥ ਪਾਓ ਇਹਨਾਂ ਦੀ। ਉਂਝ ਅਸੀਂ ਦਲੇਰ ਬਣੇ ਰਹਿੰਦੇ ਆਂ, ਕਿਸੇ ਗਰੀਬ ਤੇ ਸਾਡਾ ਦਬਕਾ ਚੱਲਦਾ ਆ, ਸਾਡਾ ਪਸ਼ੂਆਂ ਤੇ ਦਬਕਾ ਚੱਲਦਾ, ਜਿੰਨਾ ਅਸੀਂ ਕਿੰਨਾ ਦਬਕਾ ਚਲਾਉਂਦੇ ਆਂ। ਪਰ ਕੀ ਚੱਕਰ ਆ, ਅਸੀਂ ਵਿਧਾਨ ਸਭਾ ਵੱਲ ਨੂੰ ਜਾਂਦੇ ਆਂ, ਉਦੋਂ ਸਾਡੀਆਂ ਮੋਕਾਂ ਕਿਹੜੀ ਗੱਲੋਂ ਪੈਂਦੀਆਂ? ਮੈਨੂੰ ਤੁਸੀਂ ਇਹ ਦੱਸੋ, ਕਿਹੜੀ ਗੱਲੋਂ ਮੋਕਾਂ ਪੈਂਦੀਆਂ? ਵਿਧਾਨ ਸਭਾ ਵੱਲ ਨੂੰ ਕੂਚ ਕਰੋ, ਬੇਨਤੀ ਹੈ, ਇਲੈਕਸ਼ਨ ਲੜੋ ਜੇਕਰ ਨੌਕਰੀਆਂ ਨਹੀਂ ਮਿਲਦੀਆਂ। ਨਾਲ ਮੇਰੀ ਬੇਨਤੀ ਇਹ ਆ ਕਿ ਤੁਸੀਂ ਪੰਜਾਬੀ ਸਾਡੇ ਜਿੰਨੇ ਵੀ ਮੇਰੇ ਭਰਾ, ਤੇ ਮੇਰੀ ਇਹਨਾਂ ਮੰਤਰੀਆਂ ਨੂੰ ਬੇਨਤੀ ਆ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦਿਓ ਤੁਸੀਂ। ਇੰਨੀ ਕੁ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ। ਮੇਰੇ ਵਰਗਾ ਭੁੱਖਾ ਮਰਦਾ, ਕੋਈ ਗੱਲ ਨਹੀਂ, ਮਰਨ ਦਿਓ, ਕਰਜ਼ਾਈ ਹੁੰਦਾ ਹੋਣ ਦਿਓ, ਪਰ ਪੰਜਾਬ ਨੂੰ ਬਚਾ ਲਓ, ਕਿਉਂਕਿ ਅਸੀਂ ਤੁਹਾਡੇ ਤੇ ਬੋਲਦੇ ਆਂ, ਸਾਨੂੰ ਥੋੜ੍ਹਾ ਕੁਝ ਮਿਲੂਗਾ। ਮੇਰੀ ਬੇਨਤੀ ਆ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦਿਓ ਤਾਂ ਕਿ ਸਾਡੇ ਪੰਜਾਬ ਉਹੀ ਹਰਿਆ ਭਰਿਆ ਰਵੇ। ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਹੋਵੇ ਕਿ ਸਾਡੇ ਜਵਾਕ ਹੁਣ ਜਿਵੇਂ ਕੀ ਕੰਮ ਕੀ ਹੁੰਦਾ ਕਿ ਇੱਥੇ ਅਸੀਂ ਚੱਲ ਲੁਧਿਆਣੇ ਗਏ ਸੀ ਜਿੱਦੇ 1 ਨਵੰਬਰ ਨੂੰ, ਉਹਦੇ ਪੰਜਾਬੀ ਸਾਥੋਂ ਬੋਲੀ ਨਾ ਜਾਵੇ, ਜਿਹੜੇ ਨੂੰ ਬੁਲਾਈਏ ਅਸੀਂ ਹਿੰਦੀ 'ਚ ਹੀ ਬੁਲਾਈਏ। ਨਾਲ ਦਾ ਮੇਰੇ ਆਂਹਦਾ, ਕਹਿੰਦਾ, "ਯਾਰ ਪੰਜਾਬੀ ਤਾਂ ਕੋਈ ਦੀਂਹਦੇ ਨਹੀਂ, ਰੇਹੜੀਆਂ ਤੇ ਕੋਈ ਪੰਜਾਬੀ ਨਹੀਂ ਦੀਂਹਦਾ।" ਕੁਝ ਮੇਰੇ ਵੀਰ ਗੁੱਸਾ ਨਾ ਕਰੋ ਜੇ, NRI ਭਰਾ ਜਾ ਕੇ ਉੱਧਰ ਆਪਾਂ ਸੁਣਦੇ ਆਂ, ਬਾਕੀ ਮੈਨੂੰ ਨਹੀਂ ਪਤਾ ਵੀ ਇਹ ਕੰਮ ਹੁੰਦਾ ਕਿ ਨਹੀਂ, ਆਪਾਂ ਤਾਂ ਸੁਪਨੇ 'ਚ ਨਹੀਂ ਕਦੇ ਵੇਖਿਆ। ਕੁਝ ਵੀਰ ਕਹਿ ਦਿੰਦੇ ਆ ਜੀ ਉੱਧਰ ਜਾ ਕੇ ਅਸੀਂ ਬੇਰ ਤੋੜਦੇ ਆਂ ਤੇ ਇੱਧਰ ਤੁਹਾਥੋਂ ਕਿੰਨੂ ਨਹੀਂ ਤੋੜੀਦੇ ਆਪਦੇ ਬਾਗਾਂ 'ਚੋਂ। ਉਦੋਂ ਤੁਸੀਂ ਦਿਹਾੜੀਆਂ ਇਕੱਠੀਆਂ ਕਰਦੇ ਆ, ਉਦੋਂ ਕਿੰਨੂ ਆਪਦੇ ਬਾਗਾਂ 'ਚੋਂ ਆਪ ਕਿਉਂ ਨਹੀਂ ਤੋੜਦੇ? ਉੱਥੇ ਤੁਸੀਂ ਜੀ ਜੀ ਕਰਦੇ ਆ ਨਾਲ ਦੇ ਦਿਹਾੜੀਦਾਰਾਂ ਨੂੰ, ਇੱਥੇ ਜਿਹੜੇ ਤੁਹਾਡੇ ਭਾਈਵਾਲ ਆ, ਤੁਹਾਡੇ ਪੰਜਾਬੀ ਆ, ਤੁਹਾਡੇ ਮਜ਼ਦੂਰ ਆ, ਤੁਸੀਂ ਉਹਨਾਂ ਨਾਲ ਓਏ ਓਏ ਕਰਕੇ ਗੱਲ ਕਰਦੇ ਆ। ਇਹਦੇ ਸਾਨੂੰ ਘਾਟੇ ਪੈਣੇ ਆ, ਯਾਦ ਰੱਖੋ। ਆਹ ਜਿਹੜੀ ਫਸਲ ਪਈ ਆ, ਇਹਨਾਂ ਨੂੰ ਤੁਸੀਂ ਬਚਾਉਣਾ। ਹੁਣ ਐਸ ਟਾਈਮ ਖੇਤੀ ਕਰੋ, ਜਦੋਂ ਇਹ ਫਸਲਾਂ ਦੇ ਬੜੀਆਂ ਸਾਜ਼ਿਸ਼ਾਂ ਤਗੜੀਆਂ ਚੱਲੀ ਜਾਂਦੀਆਂ ਸਾਡੀਆਂ। ਖੜ੍ਹਾ ਹੋ ਜਾ ਮਾੜਾ ਜਿਹਾ, ਕੋਈ ਗੱਲ ਨਹੀਂ। ਸਾਡੇ ਜਿਹੜਾ ਕਹਿ ਲਓ ਨਰਮੇ ਨਹੀਂ ਵਿਕਦੇ, ਪਰ ਜਿਹੜੀ ਕਹਿ ਲਓ ਆਹ ਛਿੱਕਰੀਆਂ ਜਿਹੜੀਆਂ ਆਈਆਂ, ਇਹ ਆਹ ਛਿੱਕਰੀਆਂ, ਇਹ ਆਹ ਛਿੱਕਰੀਆਂ ਨੋਟ ਕਰ ਲਓ, ਮੈਂ ਤੁਹਾਨੂੰ ਸਬੂਤ ਵਿਖਾਉਣਾ। ਸਾਡੇ ਨਰਮੇ ਨਹੀਂ ਵਿਕਦੇ ਤੇ ਜਦੋਂ ਗੱਲ ਕਰੀਏ ਆ ਮੌਲਾਂ ਦੇ ਵਿੱਚ, ਜਿਹੜੇ ਮੌਲ ਆ ਗਏ ਆ, ਮੌਲ ਦੇ ਵਿੱਚ ਸ਼ਿੱਕਰੀਆਂ ਵਿਕੀ ਜਾਂਦੀਆਂ ਮੇਰੇ ਭਰਾਵੋ, ਮੌਲ ਦੇ ਵਿੱਚ ਸ਼ਿੱਕਰੀਆਂ। ਮੈਂ ਤੁਹਾਨੂੰ ਵੀਡੀਓ ਵਿਖਾ ਦਿੰਨਾ, ਇਹ ਆ ਰਹੀ, ਆ ਰਹੀ।
ਮੌਲ ਵਾਲੇ ਮੁੰਬਈ ਦੇ ਵਿੱਚ ਖੜ੍ਹੇ ਆ ਮਿੱਤਰੋ ਇਸ ਵਕਤ। ਜਿਹੜੀ ਆਪਾਂ ਨਰਮੇ ਦੀਆਂ ਸਿੱਕਰੀਆਂ ਬਾਈ ਅੱਗ 'ਚ ਲਾ ਦਿੰਦੇ ਹੈਗੇ, ਧੂਣੀ ਬਾਲ ਦਿੰਦੇ ਹੈਗੇ, ਉਰੇ 100-100 ਰੁਪਏ ਦਾ ਪੈਕਟ ਹੈਗਾ, ਮੈਂ ਹਿਸਾਬ ਦਾ।
ਆਹ ਵੇਖੋ, ਆਹ 100-100 ਰੁਪਏ ਦਾ ਪੈਕਟ ਆ ਇਹਨਾਂ ਸ਼ਿੱਕਰੀਆਂ ਦਾ। ਉਹ ਸਾਡੀਆਂ ਲੱਕੜਾਂ ਨਹੀਂ ਵਿਕਦੀਆਂ ਭਰਾਵੋ, ਆਹ ਵੇਖੋ, ਆਹ ਸ਼ਿੱਕਰੀਆਂ ਵਿਕਦੀਆਂ। ਉਹਨਾਂ ਨੂੰ ਸਾਰਾ ਪਤਾ ਵੀ ਤੁਹਾਡਾ ਕੀ ਵਿਕਣਾ ਕੀ ਨਹੀਂ। ਮੇਰੀ ਸਾਰੇ ਪੰਜਾਬੀਆਂ ਨੂੰ ਬੇਨਤੀ ਆ ਕਿ ਤੁਹਾਡੇ ਵਰਗਾ ਤਾਂ ਕੋਈ ਬੰਦਾ ਕੋਈ ਨਹੀਂ। ਬਸ ਚਾਹੇ ਕੋਈ SC ਆ, ਚਾਹੇ ਕੋਈ BC ਆ, ਜਿਹੜਾ ਆਪਣੇ ਪੰਜਾਬ ਦਾ ਵੀਰ ਆ, ਉਹਦੇ ਨਾਲ ਪਿਆਰ ਬਣਾਉਣਾ ਸ਼ੁਰੂ ਕਰ ਦਿਓ। ਤੇ ਮੇਰੀ ਮਜ਼ਦੂਰਾਂ ਨੂੰ ਵੀ ਬੇਨਤੀ ਆ ਕਿ ਕਿਸਾਨਾਂ ਨੂੰ ਵੀ ਬੇਨਤੀ, ਇੱਕ ਦੂਜੇ ਨਾਲ ਪਿਆਰ ਪਾਉਣਾ ਸ਼ੁਰੂ ਕਰੋ, ਛੱਡ ਦਿਓ ਇਹ ਤੁਹਾਡੀਆਂ ਦੁਸ਼ਮਣੀਆਂ ਕਾਹਦੀਆਂ, ਕਿ ਇਹ ਕੀ ਦੁਸ਼ਮਣੀਆਂ? ਇਹ ਨਾ ਕੋਈ ਜਾਤ ਪਾਤ, ਰੱਬ ਨੇ ਕਿਸੇ ਨੇ ਕੁਛ ਨਹੀਂ ਲਿਖਿਆ ਮੈਨੂੰ ਜੱਟਾਂ ਦੇ ਘਰੇ ਭੇਜ, ਕਿਸੇ ਨੇ ਇਹ ਨਹੀਂ ਕਿਹਾ ਮੈਨੂੰ ਮਜ਼੍ਹਬੀਆਂ ਦੇ ਘਰੇ ਭੇਜ ਜਾਂ ਮੈਨੂੰ ਰਾਏ ਸਿੱਖਾਂ ਦੇ ਭੇਜ ਜਾਂ ਮੈਨੂੰ ਤੁਸੀਂ ਰਵਿਦਾਸੀਆਂ ਦੇ ਘਰੇ ਭੇਜੋ। ਇਸ ਕਰਕੇ ਪੰਜਾਬ ਨੂੰ ਬਚਾਓ ਮੇਰੇ ਵੀਰੋ, ਤੁਸੀਂ ਬਚਾ ਸਕਦੇ ਆ, ਬਚਾਓ। ਇਹ ਪੰਜਾਬ ਤੁਹਾਡਾ, ਇਹ ਪੈਲੀਆਂ ਤੁਹਾਡੀਆਂ, ਬਚਾਓ ਇਹਨਾਂ ਨੂੰ। ਕਿਉਂ ਤੁਸੀਂ ਜਾ ਜਾ ਬਾਹਰ ਬਹਿੰਦੇ ਆ? ਪਹਿਲਾਂ ਸਾਡਾ ਜਿਹੜਾ ਕੋਈ ਬਾਹਰ ਜਾਂਦਾ ਸੀਗਾ, ਉਹ ਕੀ ਕੰਮ ਕਰਦਾ ਸੀਗਾ? ਉਹ ਇੱਥੋਂ 2 ਕਿੱਲੇ ਵੇਚ ਕੇ ਤੇ ਉੱਧਰੋਂ 25 ਕਿੱਲੇ ਬਣਾ ਕੇ ਇੱਧਰ ਆ ਕੇ ਉਹ ਕੰਮ ਧੰਦਾ ਕਰਨ ਲੱਗ ਗਿਆ ਸੀ। ਇਸ ਟਾਈਮ 25-25 ਕਿੱਲੇ ਆਪਾਂ ਵੇਚ ਕੇ ਉੱਧਰ ਜਾ ਰਹੇ ਆ। ਤੁਹਾਡੇ ਵਰਗਾ ਬੰਦਾ ਕੋਈ ਨਹੀਂ। ਜ਼ਰੂਰੀ ਨਹੀਂ ਕਿ ਇੱਕ ਨਰਮਾ ਬੀਜੀ ਖੜ੍ਹਾ, ਆਪਾਂ ਕਿਉਂ ਮਰੀ ਜਾਂਦੇ ਆ? ਜੇਕਰ ਇੱਕ ਪਿੰਡ ਦੇ ਵਿੱਚ 1000 ਕਿੱਲਾ ਨਾ ਤੇ 200 ਕਿੱਲਾ ਨਰਮਾ ਬੀਜੇ, 200 ਕਿੱਲਾ ਹੋਰ ਫਸਲ ਬੀਜੋ, ਜਿਹੜੀ ਫਸਲ ਦੀ ਮੰਗ ਹੋਵੇ, ਆਪਾਂ ਉਹੀ ਫਸਲ ਬੀਜ ਲੈਂਦੇ ਆ। ਸਾਡੀਆਂ ਫਸਲਾਂ ਦਾ ਜਿਹੜਾ ਰੇਟ ਤੈਅ ਉਹ ਸਰਕਾਰਾਂ ਕਰ ਦਿੰਦੀਆਂ, ਉਹ ਕੌਣ ਹੁੰਦੀਆਂ ਤੈਅ ਕਰਨ ਵਾਲਾ? ਸਾਡੀਆਂ ਫਸਲਾਂ ਆਪਦੀਆਂ। ਇਸ ਕਰਕੇ ਪਰ ਸਾਨੂੰ ਮਜ਼ਦੂਰਾਂ ਨਾਲ ਵੀ ਪਿਆਰ ਬਣਾਉਣਾ ਪਊਗਾ। ਜਿਸ ਤਰ੍ਹਾਂ ਤੁਹਾਡੇ 7000 ਰੁਪਏ ਕੁਇੰਟਲ ਦੇ ਨਰਮੇ ਨਾਲ ਤੁਹਾਡੀ ਪੂਰੀ ਨਹੀਂ ਪੈਂਦੀ, ਉਸੇ ਤਰ੍ਹਾਂ ਇੱਕ ਗਰੀਬ ਦੀ ਦਿਹਾੜੀ 400 ਰੁਪਈਆ, ਉਹਦੀ ਵੀ ਪੂਰੀ ਨਹੀਂ ਪੈਂਦੀ। ਇਸ ਕਰਕੇ ਸਾਨੂੰ ਪਿਆਰ ਬਣਾਉਣ ਦੀ ਜ਼ਰੂਰਤ ਹੈ, ਇਹ ਗੱਲ ਮੰਨੋ। ਤੇ ਮੇਰੀ ਹੁਣ ਬੇਨਤੀ ਪੰਜਾਬ ਦੇ ਮੰਤਰੀਆਂ ਨੂੰ ਵਾਰ-ਵਾਰ ਕਰ ਰਿਹਾ ਕਿ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀ ਦਿਓ। ਆਖਰ ਨੂੰ ਅਸੀਂ ਤੁਹਾਡੇ ਹੀ ਰਹਿਣਾ, ਤੁਸੀਂ ਸਾਡੇ ਹੀ ਰਹਿਣਾ। ਤੇ ਯਾਦ ਰੱਖੋ ਜੇ ਗੱਲ, ਭਾਵੇਂ ਚਾਚੇ ਤਾਏ ਵਰਤਦੇ ਹੋਣ ਜਾਂ ਨਾ ਵਰਤਦੇ ਹੋਣ, ਪਰ ਆਖਰ ਨੂੰ ਗਲ ਚਾਚੇ ਤਾਏ ਲਾਉਂਦੇ ਹੁੰਦੇ ਆ, ਯਾਦ ਰੱਖ ਲਓ। ਉਸੇ ਤਰ੍ਹਾਂ ਮੈਂ ਤੁਹਾਨੂੰ ਕਹਿ ਰਿਹਾ ਮੰਤਰੀਓ, ਆਖਰ ਨੂੰ ਅਸੀਂ ਤੁਹਾਨੂੰ ਗਲ ਲਾਉਣਾ, ਉਹਨਾਂ ਨੇ ਗਲ ਨਹੀਂ ਲਾਉਣਾ। ਇੱਕ ਗਾਣਾ ਆਇਆ ਸੀ, ਚੜ੍ਹੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਉਜਾੜ ਦੇਣਗੇ। ਯਾਦ ਰੱਖੋ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਕੁਛ ਮੈਂ ਗਲਤ ਬੋਲ ਬੈਠਾ ਵਾਂ, ਉਹਦੇ ਵਾਸਤੇ ਦੋਨੇ ਹੱਥ ਜੋੜ ਕੇ ਮਾਫੀ ਚਾਹੁੰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।